ਹਾਂ ਬਾਈ, ਲੌਂਗੋਵਾਲ ਤੋਂ ਵੀ ਚੈਂਪੀਅਨ ਰਿਹਾ, ਫੂਲੇਵਾਲ ਤੋਂ ਵੀ ਤੇ ਜਾਂਗਪੁਰ ਤੋਂ। ਹਾਂ ਬਾਈ, ਇਹ ਵੀ ਚਾਰ ਮੇਲੇ ਚੈਂਪੀਅਨ ਰਿਹਾ।
ਇਹ ਵੀ ਚੈਂਪੀਅਨ ਆ।
ਇਹ ਬਾਈ ਸਭ ਤੋਂ ਪਹਿਲਾਂ ਲੌਂਗੋਵਾਲ ਬਣੀ ਸੀ।
ਹੂੰ।
ਤੇ 7.75 ਕਿੱਲੋ ਹਾਂ ਜੀ।
ਹਾਂ, ਇਹਨੇ।
ਇਹ ਬਾਈ ਫੂਲੇਵਾਲ ਸੀਗੀ ਦੂਜੇ ਨੰਬਰ ਤੇ। ਦੂਜੇ ਨੰਬਰ।
ਪਹਿਲਾਂ ਬੱਕਰੇ ਤੋਂ ਸਟਾਰਟ ਕਰਦੇ ਆ ਵੀਰੇ, ਬੱਕਰਾ ਫੜ ਲਾ। ਲੱਗ ਗਿਆ ਪਰ ਮੇਲੇ ਦੇ ਉੱਤੇ ਤੇ ਇੱਥੇ ਬੱਕਰੀਆਂ ਵਾਲੇ ਚੌਂਕੀ ਭਰਾਉਣ ਆਉਂਦੇ ਆ ਬੱਕਰੀਆਂ ਦੀ। ਤਾਂ ਜਿਹੜੇ ਬੰਦਿਆਂ ਲਵੇ ਆਪਾਂ ਹੁਣ ਖੜੇ ਆ ਇਸ ਟਾਈਮ ਵੀਡੀਓ ਦੇ ਵਿੱਚ, ਇਹ ਨਾ ਸਾਰੀ ਚੈਂਪੀਅਨ ਬਲੱਡ ਲਾਈਨ ਆ। ਜਿੰਨੀਆਂ ਬੱਕਰੀਆਂ ਤੁਸੀਂ ਦੇਖਦੇ ਹੋ, ਇਹਨਾਂ ਦੇ ਵਿੱਚੋਂ ਕਈ ਬੱਕਰੀਆਂ ਮੇਲਿਆਂ ਦੀਆਂ ਚੈਂਪੀਅਨ ਨੇ। ਜਿਹੜਾ ਬੱਕਰਾ ਤੁਸੀਂ ਸਕਰੀਨ ਉੱਤੇ ਹੁਣ ਦੇਖੀ ਜਾਂਦੇ ਹੋ, ਇਹ ਫੂਲੇ ਵਾਲੇ ਮੇਲੇ ਦਾ ਚੈਂਪੀਅਨ ਬੱਕਰਾ ਗਾ। ਤੇ ਇਹ ਬਾਈਆਂ ਨਾਲ ਗੱਲਬਾਤ ਕਰਾਂਗੇ ਵੀ ਬਰੀਡ ਕਿਵੇਂ ਤਿਆਰ ਹੁੰਦੀ ਆ, ਜੇ ਕੋਈ ਨਵਾਂ ਬੰਦਾ ਇਹ ਕੰਮ ਕਰਦਾ ਤਾਂ ਕਿੰਨੇ ਟਾਈਮ 'ਚ ਉਹ ਬਰੀਡ ਆ ਜਿਹੜੀ ਤਿਆਰ ਕਰ ਸਕਦਾ ਗਾ। ਤੇ ਇਹਨਾਂ ਨੂੰ ਬਹੁਤ ਟਾਈਮ ਹੋ ਗਿਆ ਇਹ ਕਿੱਤੇ ਦੇ ਵਿੱਚ, ਪੀੜ੍ਹੀ ਦਰ ਪੀੜ੍ਹੀ ਇਹ ਕਿੱਤਾ ਜਿਹੜਾ ਇਹ ਕਰਦੇ ਨੇ। ਜਿਵੇਂ ਹੁਣ ਲਾਣੇਦਾਰ ਹੁਣੀ ਖੜੇ ਨੇ, ਇਹਨਾਂ ਦੇ ਜਿਹੜੇ ਬਜ਼ੁਰਗ ਸੀ ਉਹ ਵੀ ਇਹੀ ਕੰਮ ਕਰਦੇ ਸੀ ਤੇ ਗਾਹਾਂ ਇਹਨਾਂ ਦੇ ਜਵਾਕ ਵੀ ਇਹੀ ਕੰਮ ਕਰਦੇ ਨੇ। ਇਹਨਾਂ ਦਾ ਇਹ ਜੱਦੀ ਪੁਸ਼ਤੀ ਜਿਹੜਾ ਕੰਮ ਆ ਉਹ ਬੱਕਰੀਆਂ ਦਾ ਹੈਗਾ ਗਾ। ਕਾਲੇ ਆ ਜਾ ਉਰੇ।
ਆ ਗਿਆ, ਆ ਗਿਆ ਵੀਰੇ।
ਲੈ ਵੀ ਇਹ ਬੱਕਰੇ ਤੋਂ ਆਪਾਂ ਜਿਹੜੀ ਵੀਡੀਓ ਦੀ ਆ ਉਹ ਸ਼ੁਰੂਆਤ ਕਰਦੇ ਆ। ਕਾਲੇ ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਵੀਰੇ।
ਤੇ ਬਾਈ ਪਿੰਡ ਦੱਸੀ ਪਹਿਲਾਂ ਤੇਰਾ ਕਿਹੜਾ ਗਾ?
ਪਿੰਡ ਸਰੌਦ ਆ ਵੀਰੇ।
ਸਰੌਦ, ਠੀਕ ਆ। ਤੇ ਇਹ ਬੱਕਰੇ ਬਾਰੇ ਦੱਸ, ਕਿੰਨੇ ਦੰਦ ਆ, ਕਿੰਨੀ ਹਾਈਟ ਆ?
ਇਹ ਵੀਰੇ ਹੁਣ 8 ਦੰਦ ਹੋ ਗਿਆ ਤੇ ਹਾਈਟ ਹੈਗੀ ਇਹਦੀ 40 45 ਇੰਚ।
40-45 ਇੰਚ ਹਾਈਟ ਆ।
44 44।
ਬਾਈ ਬੱਕਰੇ ਦਾ ਚਲੋ ਹੋਰ ਵੀ ਉੱਚੇ ਹੁੰਦੇ ਹੋਣਗੇ ਨਾ, ਪਰ ਇਹ ਕੁਆਲਿਟੀ ਦੇ ਵਿੱਚ ਪੂਰਾ ਪਿਓਰ ਆ।
ਹਾਂ, 44 ਕੁ ਇੰਚ ਹੈਗੀ।
ਤੇ ਕਾਲੇ ਦੀ ਕੁਆਲਿਟੀ ਬਾਰੇ ਦੱਸੀ ਬਾਈ।
ਕੁਆਲਿਟੀ ਵੀਰੇ ਦੇਖੇ ਤਾਂ ਇੱਕ ਤਾਂ ਲੰਬਾਈ ਲੈਂਥ ਬਹੁਤ ਆ, ਠੀਕ ਹੈ। ਬਾਕੀ ਮੂੰਹ ਸਿਰ ਦੇਖੋ ਤੁਸੀਂ, ਨੱਕ ਨੁੱਕ ਸਿੰਗੀ ਬਹੁਤ ਵਧੀਆ ਬਰੀਕ ਆ, ਬਦਾਮ ਸਿੰਗੀ ਆ।
ਠੀਕ ਆ। ਇਹ ਆਪਣੇ ਜਮਾ ਘਰ ਦਾ ਬੱਚਾ?
ਹਾਂ ਵੀਰੇ, ਘਰ ਦਾ ਬੱਚਾ।
ਤੇ ਜਿਹੜਾ ਇਹਦਾ ਬਾਪ ਸੀ ਬਾਈ ਉਹ ਕਿਹਾ ਜਿਹਾ ਸੀਗਾ?
ਬਾਈ ਉਹ ਵੀ ਆਪਣੇ ਕੋਲੇ ਸੀ, ਉਹ ਵੀ ਕਾਲਾ ਹੀ ਸੀ।
ਉਹ ਵੀ ਕਾਲਾ ਸੀਗਾ, ਠੀਕ ਆ। ਉਹ ਜ਼ਿਆਦਾ ਕੰਮ ਜਿਵੇਂ ਤੁਹਾਡੇ ਲਵੇ ਡੱਬੀਆਂ ਬੱਕਰੀਆਂ ਵੀ ਨੇ ਨਾ ਮਾਲ ਦੇ ਵਿੱਚ, ਕਾਲੀਆਂ ਵੀ ਨੇ, ਪਰ ਤੁਸੀਂ ਸਾਰੇ ਤਰ੍ਹਾਂ ਦਾ ਕੰਮ ਕਰਦੇ ਹੋ।
ਹਾਂ ਹਾਂ ਬਾਈ, ਕੰਮ ਸਾਰੇ ਤਰ੍ਹਾਂ ਦੇ।
ਸ਼ੌਂਕ ਜ਼ਿਆਦਾ ਕਿਹੜੀ ਬੱਕਰੀ ਦਾ ਤੁਹਾਨੂੰ?
ਸ਼ੌਂਕ ਜ਼ਿਆਦਾ ਬਾਈ ਕਾਲੀ ਦਾ, ਕਾਲੀ ਲੋਹੀ ਦਾ, ਕਾਲੀ ਦਾ ਜਾਂ ਲੋਹੀ।
ਕਾਲੀ ਦਾ ਸ਼ੌਂਕ ਆ। ਕਾਲੀ ਜਾਂ ਲੋਹੀ। ਪਹਿਲਾਂ ਵਾਲੇ ਬਜ਼ੁਰਗ ਕਾਲੀ ਜਾਂ ਲੋਹੀ ਜ਼ਿਆਦਾ ਰੱਖਦੇ ਸੀ।
ਹਾਂ ਬਾਈ, ਉਹ ਵੀ ਆ ਖੜਾ ਚਾਚਾ ਆਪਣਾ ਪੁਰਾਣਾ ਬਜ਼ੁਰਗ ਤੇ ਕਾਲੀ, ਹਾਂ ਕਾਲੀ।
ਤੁਸੀਂ ਕਾਲੀ ਤੇ ਲੋਹੀ ਜ਼ਿਆਦਾ ਰੱਖਦੇ ਸੀ। ਠੀਕ ਆ। ਤੇ ਇਹ ਬੱਕਰਾ ਫੂਲੇ ਵਾਲਾ ਚੈਂਪੀਅਨ ਬਣਿਆ ਸੀ ਨਾ ਬਾਈ?
ਹਾਂ ਬਾਈ, ਲੌਂਗੋਵਾਲ ਤੋਂ ਵੀ ਚੈਂਪੀਅਨ ਰਿਹਾ, ਫੂਲੇਵਾਲ ਤੋਂ ਵੀ ਤੇ ਜਾਂਗਪੁਰ ਤੋਂ ਵੀ।
ਜਾਂਗਪੁਰ ਤੋਂ ਤਿੰਨ ਮੇਲਿਆਂ ਦਾ ਚੈਂਪੀਅਨ ਰਿਹਾ ਬੱਕਰਾ।
ਹਾਂ, ਤਿੰਨ ਮੇਲਿਆਂ ਚੈਂਪੀਅਨ ਰਹੇ।
ਠੀਕ ਆ। ਉਹ ਮੁੱਲਾਪੁਰ ਤੋਂ ਤੁਸੀਂ ਕਿੰਨੇ ਕੁ ਨਾਮ ਜਿੱਤੇ ਸੀ? ਸਾਰਾ ਨਾਮ ਤੁਹਾਡੇ ਉਹਦੇ ਵਿੱਚ ਹੀ ਪਏ ਸੀ ਬਾੜੇ 'ਚ ਨਾ।
ਮੁੱਲਾਪੁਰ ਤੋਂ ਤਾਂ ਬਾਈ ਟੋਟਲ ਮੇਰੇ ਖਿਆਲ 'ਚ ਵੀ 4-5 ਤਾਂ ਫਰਿੱਜਾਂ ਹੀ ਲੈ ਕੇ ਆਏ ਸੀਗੇ ਅਸੀਂ ਪਹਿਲੇ ਨੰਬਰ ਤੇ, ਬਾਕੀ 2-3 ਦੂਜੇ ਵੀ ਸੀਗੇ ਤੇ 2-3 ਤੀਜੇ ਵੀ ਸੀਗੇ।
ਹਾਂ ਹਾਂ, ਤੀਜੇ ਵੀ ਸੀਗੇ।
ਹਾਂ
ਮੈਂ ਦੇਖਿਆ ਵੀ ਮੁੱਲਾਪੁਰ ਜਿਹੜਾ ਤੁਹਾਡਾ ਬਾੜਾ ਬਣਾਇਆ ਹੋਇਆ ਸੀ, ਉਹ ਸਾਰਾ ਨਾਮਾਂ ਦੇ ਨਾਲ ਭਰਿਆ ਹੋਇਆ ਸੀ ਨਾ ਬਾਈ?
ਹਾਂ ਹਾਂ ਬਾਈ,
ਠੀਕ ਆ। ਫਿਰ ਉਦੋਂ ਮਾਣ ਮਹਿਸੂਸ ਹੁੰਦਾ ਜਦੋਂ ਆਪਦੇ ਘਰ ਦੀ ਚੀਜ਼ ਜਿੱਤਦੀ ਆ ਨਾ।
ਹਾਂ ਬਾਈ, ਬਹੁਤ ਮਾਣ ਹੁੰਦਾ। ਹਾਂ
ਲੈ ਬਾਈ, ਤੁਹਾਨੂੰ ਬੱਕਰਾ ਜਿਹੜਾ ਉਹ ਦਿਖਾਇਆ ਹੈਗਾ। ਤੇ ਉਹ ਬਾਈ ਬਰੀਡ ਕਿੰਨੇ ਕੁ ਟਾਈਮ 'ਚ ਤਿਆਰ ਹੋ ਜਾਂਦੀ ਹੈ ਜੇ ਕਰਨੀ ਹੋਵੇ ਬੰਦੇ ਨੇ?
ਬਾਈ, ਬਰੀਡ ਤਾਂ ਹੁਣ ਮੰਨ ਕੇ ਚੱਲੋ ਸਾਡੀ ਚੌਥੀ ਪੀੜ੍ਹੀ ਹੋ ਗਈ। ਚੌਥੀ ਪੀੜ੍ਹੀ ਚ ਆ ਕੇ ਇਹ ਚੀਜ਼ ਦੇ ਵਿੱਚ ਹੁਣ ਅਸੀਂ ਬਾਹਰੇ ਨਮਾਇਸ਼ਾਂ ਨਮੂਸ਼ਾਂ ਜਾਂਦੇ ਰਹਿੰਦੇ ਆ, ਇਸ ਕਰਕੇ ਸਾਨੂੰ ਪਤਾ ਲੱਗਿਆ ਵੀ ਚੱਲ ਸਾਡੇ ਕੋਲੇ ਹੈਗੀ ਆ ਬਰੀਡ।
ਹਾਂ, ਠੀਕ ਹੈ। ਤੇ ਆ ਪੱਠਾਂ ਨੇ ਬਈ, ਇਹ ਬੱਕਰੇ ਦੀਆਂ ਨੇ?
ਹਾਂ, ਇਹ ਇਸੇ ਬੱਕਰੇ ਦੀ ਪੱਠ ਆ ਬਾਈ, ਇਹ ਵੀ 4 ਮੇਲੇ ਚੈਂਪੀਅਨ ਰਹੀ।
ਇਹ ਵੀ ਚੈਂਪੀਅਨ ਆ। ਹੁਣ ਚੈਂਪੀਅਨ ਬੱਕਰੀਆਂ ਦਿਖਾਵੋਗੇ ਇਕੱਲੀਆਂ ਸਾਨੂੰ?
ਹਾਂ, ਚੈਂਪੀਅਨ ਦਿਖਾ ਦਿੰਦੇ ਆ ਬਾਈ ਪਹਿਲਾਂ ਦੁੱਧ ਚਵਾਈ ਵਾਲੀਆਂ ਵੀ।
ਬਸ ਠੀਕ ਆ। ਇਹ ਖੀਰੀ ਆ ਕਿ ਦੋ ਦੰਦ ਹੋ ਗਈ?
ਇਹ ਹੁਣ ਦੋ ਦੰਦ ਹੋ ਗਈ ਵੀਰੇ, ਉਦੋਂ ਖੀਰੀ ਸੀ।
ਜਦੋਂ ਚੈਂਪੀਅਨ ਬਣੀ ਉਦੋਂ ਖੀਰੀ ਸੀ। ਕਿਹੜੇ ਮੇਲੇ ਤੋਂ ਬਣੀ ਆ ਇਹ?
ਇਹ ਬਾਈ ਸਭ ਤੋਂ ਪਹਿਲਾਂ ਲੌਂਗੋਵਾਲ ਬਣੀ ਸੀ, ਉਸ ਤੋਂ ਬਾਅਦ ਜਾਂਗਪੁਰ ਤੋਂ, ਉਸ ਤੋਂ ਬਾਅਦ ਆਪਣੇ ਇੱਥੇ ਫੂਲੇ ਵਾਲ, ਫੂਲੇ ਵਾਲ ਵੀ ਬਣੀ ਆ ਤੇ ਮੁੱਲਾਪੁਰ ਵੀ ਬਣੀ ਆ।
ਠੀਕ ਆ। ਜਦੋਂ ਕਾਲੇ ਫਿਰ ਮੇਲੇ ਦੇ ਵਿੱਚ ਬਈ ਹੁਣ ਇੰਨੀਆਂ ਬੱਕਰੀਆਂ ਚੋਂ ਛਾਂਟਦੇ ਹੋ ਤੁਸੀਂ ਵੀ ਆਹ ਆਪਾਂ ਪੱਠ ਮੇਲੇ 'ਚ ਪਾਉਣੀ ਆ ਜਾਂ ਬੱਕਰੀ ਮੇਲੇ 'ਚ ਪਾਉਣੀ ਆ, ਫਿਰ ਕਿਵੇਂ ਦੇਖਦੇ ਹੋ ਵੀ ਕਿਹੜੀਆਂ ਕਿਹੜੀਆਂ ਉਹਦੀਆਂ ਨਿਸ਼ਾਨੀਆਂ ਦੇਖਦੇ ਹੋ?
ਬਾਈ ਉਹ ਹੁਣ ਹਰ ਵਕਤ ਅਸੀਂ ਵਿੱਚ ਰਹਿੰਦੇ, ਸਾਨੂੰ ਪਤਾ ਲੱਗਣ ਲੱਗ ਜਾਂਦਾ।
ਨਾ ਉਹ ਵੀ ਨਿਸ਼ਾਨੀਆਂ ਕੀ ਦੇਖਦੇ ਹੋ? ਕਈ ਵਾਰੀ ਕੋਈ ਨਵਾਂ ਬੰਦਾ
ਨਿਸ਼ਾਨੀਆਂ ਬਾਈ ਆ ਦੇਖ ਲੈ ਤੇਰੇ ਸਾਹਮਣੇ ਹੁਣ ਇਹਦੇ ਸਾਰੀ ਕੁਆਲਿਟੀ ਪੂਰੀ ਆ, ਬਾਕੀ ਆ ਹੋਰ ਬੱਕਰੀਆਂ ਖੜੀਆਂ ਨੇ।
ਤੇ ਜਿਵੇਂ ਇਹਦੇ ਕੰਨ ਲੰਮੇ ਹੋ ਗਏ, ਅੱਖ ਚਿੱਟੀ ਹੋ ਗਈ, ਸਿੰਗ ਹੋ ਗਏ, ਇਹ ਖੱਟੀ ਅੱਖ ਵਾਲੀ ਵੀ ਫਸਟ ਆ ਜਾਂਦੀ ਆ ਕਿ ਘੱਟ ਨੂੰ?
ਹਾਂ ਹਾਂ, ਆ ਜਾਂਦੀ ਆ ਬਾਈ ਉਹ ਵੀ।
ਆਉਂਦੀ ਆ ਨਾ। ਤੇ ਜਿਹੜੀ ਫਿਰ ਚਿੱਟੀ ਅੱਖ ਕਹਿ ਦਿੰਦੇ ਆ ਵੀ ਜ਼ਿਆਦਾ ਵਧੀਆ ਹੁੰਦੀ ਆ।
ਚਿੱਟੀ ਬਾਈ ਇਹਦਾ ਵਪਾਰੀਆਂ ਦੇ ਬਣਾਏ ਹੋਏ ਨੇ, ਠੀਕ ਆ ਨੀ?
ਅੱਛਾ, ਇਹਦਾ ਕੋਈ ਮੈਟਰ ਹੈ ਨਹੀਂ ਐਡਾ?
ਨਹੀਂ, ਐਡਾ ਆਪਣੇ ਕੋਲੇ ਕੋਈ ਮੈਟਰ ਨਹੀਂ, ਅੱਧੀਆਂ ਹੋਣਗੀਆਂ ਇਹਨਾਂ ਦੇ ਵਿੱਚ ਲਾਲ ਅੱਖ ਦੀਆਂ।
ਲਾਲ ਅੱਖ ਦੀਆਂ ਹੋਣਗੀਆਂ।
ਹਾਂ,
ਇਹ ਕਹਿੰਦੇ ਆ ਵੀ ਲਾਲ ਅੱਖ ਵਾਲੀ ਦੁੱਧ ਜ਼ਿਆਦਾ ਦਿੰਦੀ ਆ ਚਿੱਟੀ ਨਾਲੋਂ, ਕੋਈ ਕਹਿ ਦਿੰਦੇ ਆ ਬਈ ਇਹ ਗੱਲ ਵੀ।
ਨਹੀਂ ਨਹੀਂ, ਇਹ ਤਾਂ ਵਹਿਮ ਆ ਬਾਈ। ਆਹ ਦੇਖੋ ਹੁਣ ਆਹ ਬੱਕਰੀ ਨੇ ਆਪਣੀ ਨੇ 8 ਕਿੱਲੋ ਦੁੱਧ ਕੱਢਿਆ ਉੱਥੇ ਫੂਲੇ ਵਾਲ ਨਮਾਇਸ਼ ਤੇ, 7.75 ਕਿੱਲੋ।
ਕਿੰਨਾ? ਹਾਂ, ਇਹਨੇ
ਹਾਂ ਬਾਈ, ਆਹ ਬੱਕਰੀ ਆ।
8 ਕਿੱਲੋ।
ਹਾਂ,
ਲੈ ਵੀ ਆ ਬਈ, ਗੱਪ ਤਾਂ ਨਹੀਂ ਮਾਰਦਾ ਯਾਰ?
ਨਹੀਂ ਕੱਪ ਗਿਆ ਬਾਈ, ਸਾਰਾ ਕੁਝ ਵੀਡੀਓ ਬਣੀ ਆ ਲੈਬ ਤੇ, ਸਾਰਾ ਕੁਝ ਬਣਿਆ ਹੋਇਆ, ਕੱਪ ਕਿਉਂ ਮਾਰਨਾ ਆਪਾਂ ਨੇ?
ਅੱਛਾ, ਇਹਨੇ ਕੱਢਿਆ ਹੈ। ਇਹ ਕਿੰਨੇ ਦੰਦ ਹੋ ਗਈ?
ਹਾਂ, ਆਹ ਬੱਕਰੀ ਆ, ਤੂੰ ਵੀ ਉਸ ਟਾਈਮ ਉੱਥੇ ਹੀ ਸੀਗਾ ਵੀਡੀਓ ਬਣਾਉਂਦਾ।
ਕੈਮਾ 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 ਸੂਆ ਹੋ ਗਿਆ ਇਹਦਾ?
ਇਹਦਾ ਸੂਆ ਬਾਈ ਹੋਊਗਾ ਚੌਥਾ ਪੰਜਵਾਂ,
ਚੌਥੇ ਪੰਜਵਾਂ। ਉਹ ਜਦੋਂ ਫੂਲੇ ਵਾਲੇ ਨੇ ਦੁੱਧ ਕੱਢਿਆ ਉਦੋਂ ਕੈਮਾ ਸੂਆ ਸੀ?
ਉਦੋਂ ਇਹਦਾ ਆਹੀ ਤੀ ਬਸ ਚੌਥਾ ਕੀ ਹੋਊ।
ਚੌਥਾ ਕੀ ਸੀ? ਹੈਂ? ਚੌਥੇ ਸੂਏ 8 ਲੀਟਰ ਵਾਂਗੂ ਦੁੱਧ ਦਿੱਤਾ।
ਹਾਂ, ਹੁਣ ਇਹ ਅੱਗੇ ਗੱਭਣ ਫੇਰ। ਹਾਂ, 8 ਲੀਟਰ ਦੁੱਧ ਮੰਗੂ ਕੱਢਿਆ।
ਫਿਰ ਇਹ ਦੁੱਧ ਵਾਲੀ ਬੱਕਰੀ ਦੀ ਕੋਈ ਨਿਸ਼ਾਨੀ ਦੱਸ ਦੇ ਸਾਨੂੰ ਯਾਰ।
ਨਿਸ਼ਾਨੀ ਬਾਈ ਆ ਬਰੀਕੀਆਂ ਹੁੰਦੀਆਂ ਨੇ ਇਹਦੇ ਵਿੱਚ ਆ ਸਾਰੀਆਂ,
ਬਰੀਕੀਆਂ ਦੱਸ ਤੂੰ, ਬੱਕਰੀ ਦੀ ਬਰੀਕੀ ਦੱਸ ਚੱਲ।
ਆਹ ਦੇਖ ਲਓ ਤੁਹਾਡੇ ਸਾਹਮਣੇ ਹੀ ਆ ਹੁਣ ਬਰੀਕੀ।
ਵੀ ਪਿੰਡਾ ਪਤਲਾ।
ਪਿੰਡਾ ਪਤਲਾ ਦੇਖ, ਕਾਗਜ਼ ਵਰਗਾ ਪਿੰਡਾ ਜੀ, ਠੀਕ ਆ। ਮੇਰਾ ਭਰਾ ਹੁਣ ਅਗਲਾ ਕਹਿੰਦਾ ਵੀ ਕੱਦ ਵਾਲੀ ਬੱਕਰੀ, ਕੱਦ ਵਾਲੀ ਬੱਕਰੀ ਕਦੇ ਵੀ ਦੁੱਧ ਬਹੁਤ ਘੱਟ ਦਿੰਦੀ ਆ ਸਾਡੇ ਕੋਲ, ਜਾਣੀ ਦਰਮਿਆਨੀ ਬੱਕਰੀ ਆ ਜਿਹੜੀ ਉਹੀ ਦੁੱਧ ਦਊਗੀ।
ਅੱਛਾ, ਇਹਦੀ ਹਾਈਟ ਕਿੰਨੀ? 37 ਕੁ ਹੋਊ
ਹਾਈਟ ਇਹਦੀ ਨਹੀਂ 37 ਨਹੀਂ ਹੋਣੀ ਵੀਰੇ, 35 36 ਹੋਊਗੀ।
ਬਸ।
ਹਾਂ,
ਦੇਖਣ ਨੂੰ ਤਾਂ ਪਤਲਾ ਹੈ
ਨਾਰਮਲ ਬੱਕਰੀ ਦੁੱਧ ਕਿੰਨਾ ਦਿੰਦੀ ਆ ਵੱਡੇ ਭਾਈ?
ਨਾਰਮਲ ਬਾਈ ਹੁਣ ਜਿਵੇਂ ਅਸੀਂ ਬਾਹਰੇ ਖੁਰਾਕ, ਬਿਨਾਂ ਖੁਰਾਕ ਤੋਂ 3 3.5 4 ਕਿੱਲੋ ਦੁੱਧ ਦਿੰਦੀ।
ਦੁੱਧ ਦਿੰਦੀਆਂ ਨੇ। ਤੇ ਜਿਵੇਂ ਕਾਲੇ ਹੁਣ ਬਈ ਆ ਤੁਹਾਡੀਆਂ ਬੱਕਰੀਆਂ ਨੇ, ਦੁੱਧ ਦਾ ਸੀਜ਼ਨ ਆਉਂਦਾ, ਫਿਰ ਉਦੋਂ ਦੁੱਧ ਤੁਸੀਂ ਸਾਰਾ ਡੈਰੀ 'ਚ ਹੀ ਪਾਉਂਦੇ ਹੋ?
ਠੀਕ ਆ ਵੀਰੇ।
ਹਾਂ ਬਾਈ, ਉਦੋਂ ਡੈਰੀ 'ਚ ਹੀ ਪਾਉਣੇ ਆ।
ਫਿਰ ਬੱਚਿਆਂ ਨੂੰ ਘਟਾ ਦਿੰਦੇ ਹੋ ਕਿ ਬੱਚੇ
ਨਹੀਂ, ਬੱਚੇ ਮੇਨ ਮੇਨ ਹੁੰਦੇ ਆ ਜਿਹੜੇ ਰੱਖ ਲੈਂਦੇ ਆ, ਬਾਕੀ ਅਸੀਂ ਜੰਮਦੇ ਹੀ ਬੱਚੇ 10-20 ਦਿਨਾਂ ਦੇ ਵਿੱਚ ਵਿੱਚ ਵਿਕ ਜਾਂਦੇ।
ਵੀ ਵਿਕ ਜਾਂਦੇ ਆ ਉਹ? ਠੀਕ ਆ। ਤੁਹਾਡੇ ਤਾਂ ਬਈ ਬਰੀਡਿੰਗ ਦੇ ਹਿਸਾਬ ਨਾਲ ਵਿਕਦੇ ਹੋਣਗੇ।
ਕਿਵੇਂ ਜੀ?
ਮੈਂ ਕਿਹਾ ਤੁਹਾਡੇ ਤਾਂ ਬਰੀਡਿੰਗ ਦੇ ਹਿਸਾਬ ਨਾਲ ਵਿਕਦੇ ਹੋਣਗੇ।
ਹਾਂ, ਬਰੀਡਿੰਗ ਦੇ ਹਿਸਾਬ ਦੇ ਬੱਚੇ ਦਾ ਹੱਥੋਂ ਪੂਰੇ ਨਹੀਂ ਹੁੰਦੇ ਸੀਗੇ, ਦੱਸਾਂ ਬਾਈ।
ਅੱਛਾ।
ਅੱਜ ਵੀ ਉਰੇ ਮੇਲੇ ਦੇ ਵਿੱਚ ਕਈ ਬੰਦਿਆਂ ਨੇ ਪੁੱਛਿਆ, ਬੱਚੇ ਹੈ ਨਹੀਂ, ਹਾਲੇ ਇੱਕ ਮਹੀਨੇ ਨੂੰ ਸੂਣਗੀਆਂ ਬੱਕਰੀਆਂ ਕਰਾਂਗੇ।
ਅੱਛਾ, ਠੀਕ ਹੈ।
ਬੱਚੇ ਦਾ ਬੁੱਕ ਰਹਿੰਦੇ ਆ ਪਹਿਲੇ।
ਤੇ ਜਿਹੜੀਆਂ ਆਪਣੀਆਂ ਬੱਕਰੀਆਂ ਉੱਥੇ ਫਸਟ ਆਈਆਂ ਸੀਗੀਆਂ ਜਾਂ ਥਰਡ ਆਈਆਂ ਸੀ, ਉਹ ਦਿਖਾਈ ਬਈ ਕਿਹੜੀਆਂ ਕਿਹੜੀਆਂ ਨੇ।
ਹਾਂ, ਉਹ ਆਹ ਦੀਗੀ ਬਾਈ, ਆਹ ਤਾਂ ਪਹਿਲੇ ਵਾਲੀ।
ਇਹਦਾ ਦੁੱਧ ਚਬਾਈ ਚ ਆ ਗਈ, ਜਿਹੜੀਆਂ ਉਹਦੇ ਬਿਊਟੀ ਚ ਆਈਆਂ ਸੀਗੀਆਂ।
ਬਿਊਟੀ ਵਾਲੀਆਂ ਆਹ ਦੀ ਇੱਕ ਆ ਫੜੀ ਸੂਈਆਂ ਫੜ ਜਿਹੜੀਆਂ ਬਿਨਾਂ ਚੋਈਆਂ।
ਲੈ ਇੱਧਰ ਨੂੰ ਲਿਆ ਇਹਨੂੰ।
ਲਿਆ ਦੂਈਆਂ ਪਤਾ ਨਹੀਂ ਫੜੀ ਦੂਜੇ ਨੰਬਰ ਵਾਲੀ ਆ।
ਹੌਲੀ ਹੌਲੀ।
ਬਸ ਲਿਆ ਕੇ
ਇਹ ਆਈ ਸੀ ਬਾਈ ਬਿਊਟੀ, ਇਹ ਦੂਜੇ ਨੰਬਰ ਤੇ ਸੀ।
ਲਿਆਓ ਲਿਆਓ। ਇਹ ਬਾਈ ਫੂਲੇ ਵਾਲ ਸੀਗੀ ਦੂਜੇ ਨੰਬਰ ਤੇ।
ਇਹ ਦੂਜੇ ਨੰਬਰ ਤੇ ਨੱਕ ਬਣੇ ਤੇ।
ਹਾਂ, ਲਿਆ ਦੂਈਆਂ ਪੱਠਾ
ਲਓ ਵੀ ਕੁਆਲਿਟੀ ਦੇਖੀ ਚੱਲਿਓ ਬਾਈ। ਤੇ ਜਿਹੜੇ ਬੱਕਰੀਆਂ ਵਾਲੇ ਨੇ ਉਹਨਾਂ ਨੂੰ ਤਾਂ ਪਤਾ ਹੀ ਲੱਗ ਜੂ ਵੀ ਕੀ ਕੁਆਲਿਟੀ ਹੁੰਦੀ ਆ।
ਆਈ
ਤੇ ਬਾਕੀ ਬੱਕਰੀਆਂ ਆਪਾਂ ਅੱਡ ਕਢਾਉਂਦੇ ਆ, ਉਹ ਜਿਹੜੀਆਂ ਬਾਈਆਂ ਦੀਆਂ ਚੈਂਪੀਅਨ ਬਣੀਆਂ। ਲੈ ਇੱਕ ਆਹ ਆਈ ਸੀ ਕਾਲੇ, ਇਹ ਕਿੰਨਵੇਂ ਤੇ ਆਈ ਸੀ?
ਇਹ ਭੈਣਾਂ ਨੇ ਬਾਈ ਦੋਈ। ਕਿਹੜੀ ਆਹ ਬਾਈ?
ਹਾਂ, ਇਹ ਤੀਜੇ ਤੇ ਆਈ ਸੀਗੀ।
ਇਹ ਤੀਜੇ ਨੰਬਰ ਤੇ ਆਈ ਸੀ। ਹਾਂ,
ਆਹ ਲੋਹੀ।
ਇਹ ਤਾਂ ਬਸ ਵੈਸੇ ਇਹਨਾਂ ਦੀ ਨਾਨੀ ਪੜਦਾਨੀ ਆ।
ਅੱਛਾ, ਨਾਨੀ ਪੜਾਨੀ ਤੁਹਾਡੇ ਲਵੇ ਹੈਗੇ ਆ ਵੀ ਪੁਰਾਣੀਆਂ ਰੱਖਦੇ ਹੋ।
ਹਾਂ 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 ਬਈ ਆ ਪੱਠ ਪਹਿਲੇ ਤੇ ਆਈ ਸੀ।
ਫਿਰ ਬੱਕਰੀ ਵੇਚਦੇ ਕਦੋਂ ਹੋ ਤੁਸੀਂ?
ਬੱਕਰੀ ਬਾਈ ਬਸ ਐ ਵੈਸੇ ਤਾਂ ਵੇਚਦੇ ਨਹੀਂ ਅਸੀਂ, ਜੇ ਕੋਈ ਸ਼ੌਂਕ ਨਾਲ ਮੰਗੇ ਬੰਦਾ ਤਾਂ
ਤਾਂ ਦੇ ਦਿੰਦੇ ਆ, ਉਹ ਨਹੀਂ ਵੇਚਦੇ ਹੈ,
ਨਹੀਂ ਨਹੀਂ, ਉਹ ਨਹੀਂ, ਵਪਾਰ ਵਾਲਾ ਕੰਮ ਨਹੀਂ ਹੈਗਾ।
ਵਪਾਰ ਵਾਲਾ ਨਹੀਂ ਹੈਗਾ।
ਨਹੀਂ,
ਠੀਕ ਆ, ਠੀਕ ਹੈ। ਤੇ ਇਹ ਪੱਠਾਂ ਨੇ। ਆ ਬੱਕਰਾ ਕਿ ਪਾਠੀ ਹੈ ਜੀ?
ਇਹ ਪਾਠੀ ਆ ਬਾਈ, ਦੋ ਦੰਦ
ਪੱਠੀ ਨੇ ਦੋ ਦੰਦ। ਕੋਈ ਬੱਕਰਾ ਛੋਟਾ ਬੱਚਾ
ਬੱਚਾ ਆ ਸੀਗਾ ਬਾਈ, ਆ ਪਿਆਰ ਕਰੀ ਜਾਂਦੇ ਆ।
ਆ ਤਿਆਰ ਕਰੀ ਜਾਂਦੇ ਨਾ।
ਉਹ ਦੂਆ ਲੋਹਾ ਬੱਚਾ ਲਿਆ ਫੜ ਕੇ
ਫਿਰ ਬਾਈ ਜਦੋਂ ਬੱਕਰਾ ਤੁਸੀਂ ਤਿਆਰ ਕਰਦੇ ਹੋ ਤਾਂ ਇਹਦੇ ਵਿੱਚ ਕੀ ਕੁਆਲਿਟੀ ਦੇਖੀ ਆ ਹੁਣ ਤੂੰ ਵੀ ਕਹਿੰਦਾ ਬੱਕਰਾ?
ਆ ਦੇਖ ਲਾ ਬਾਈ, ਹੁਣ ਤੇਰੇ ਸਾਹਮਣੇ ਆ, ਇਹਦੇ ਚ ਜਿੰਨੀਆਂ ਬਰੀਕੀਆਂ ਹੈਗੀਆਂ ਸਾਰੇ, ਬਾਕੀ ਦਰਸ਼ਕਾਂ ਨੇ ਤੈਨੂੰ ਦੱਸ ਹੀ ਦੇਣਾ ਕਮੈਂਟਾਂ ਦੇ ਵਿੱਚ।
ਲੈ ਵੀ ਇਹ ਚੀਜ਼ ਦੀ ਕਮੈਂਟ ਕਰਕੇ ਦੱਸਿਓ ਵੀ ਇਹ ਬੱਕਰੇ ਵਿੱਚ ਕੀ ਖਾਸੀਅਤ ਆ।
ਹਾਂ ਵੀ ਕੀ ਘਾਟ ਆ ਕੀ ਬਾਤ ਆ।
ਇਹ ਟੈਸਟੀਕਲ ਦਿਖਾਈ ਮਾੜੇ ਜਿਹੇ ਤੋਰੀਆਂ ਇਹਨੂੰ। ਠੀਕ ਹੈ।
ਲੋਹਾ ਬੱਕਰਾ, ਦੂਆ ਲੋਹਾ ਬੱਚਾ ਲੈ ਕੇ।
ਇਹ ਕਿਹੜੀ ਬੱਕਰੀ ਦਾ ਰੱਖਿਆ ਬਾਈ ਬੱਚਾ?
ਇਹ ਬੱਚਾ ਬਾਈ ਪਲੂਣ ਪੱਠ ਦਾ ਹੀ ਆ, ਇਹਦੀ ਮਾਂ ਲੈ ਕੇ ਆ ਫੜ ਕੇ
ਆਹ ਬੱਕਰੇ ਦੀ ਮਾਂ ਲਈ ਬਾਈ ਫੜ ਕੇ।
ਬਾਈ। ਇੱਕ ਆਹ ਲੋਹਾ ਬੱਚਾ
ਕਿਹੜੇ ਦੀ? ਉਹ ਜਿਹੜਾ ਬੱਚਾ ਤੁਸੀਂ ਹੁਣ ਮਾਲ ਦੇ ਵਿੱਚ ਰੱਖਿਆ,
ਆਹ ਪਾਵਾਂਗੇ ਬਾਈ ਇਸ ਵਾਰ ਰਿੰਗ ਦੇ ਵਿੱਚ ਬੱਚਾ।
ਰਿੰਗ ਦੇ ਵਿੱਚ ਪਾਉਣਾ ਇਹ ਲੋਹਾ ਬੱਚਾ। ਇਹਦੀ ਮਾਂ ਗਈ?
ਨਹੀਂ, ਇਹਦੀ ਮਾਂ ਉਧਰ ਹੀ ਆ ਬਾਈ, ਆਹ ਖੜੀ ਆ ਇਹਦੀ ਮਾਂ।
ਅੱਛਾ, ਉਤਰੀ ਆ। ਇਹਦੇ ਟੈਸਟੀਕਲ ਜਮਾ ਕੋਲ ਆ ਬਾਈ। ਤੇ ਇਹਦੀ ਆ ਮਾਂ ਗੀ।
ਹਾਂ, ਆਹ ਇਹਦੀ
ਇਹਦਾ ਕੀ ਰਿਕਾਰਡ ਆ ਮਾਂ ਦਾ?
ਆ ਆ ਦੀ ਆ ਦੀ ਆ ਕਾਲੇ ਬੱਚੇ ਦੀ,
ਇਹ ਉਹ ਬੱਕਰੇ ਦੀ ਆ? ਆਹ ਦੀ ਕਾਲੇ ਬੱਚੇ ਦੀ। ਕਾਲੇ ਬੱਚੇ ਦੀ ਲਿਆਈ ਬਾਈ ਮੂਰੇ।
ਕਾਲਾ ਬੱਚਾ ਲਿਆ ਫੜ ਕੇ, ਉਹਨੂੰ ਨਾ ਪਰੇ ਬਾਈ।
ਲੈ ਬਾਈ ਜਿਹੜੀ ਆਹ ਬੱਕਰੀ ਆ, ਜਿਹੜਾ ਹੁਣ ਪਹਿਲਾਂ ਕਾਲਾ ਬੱਚਾ ਦਿਖਾਇਆ, ਇਹ ਉਹਦੀ ਮਾਂ ਗਈ।
ਭੈਣ ਆ ਮਾਂ ਨਾਨੀ ਸਾਰੀਆਂ ਕਢਾ ਲਈਆਂ, ਕਿੰਨੇ ਕਰ ਦਈਆਂ ਨੇ
ਭਲੂਣ ਸੂਈ ਸੀ ਤੇ ਹਾਈਟ ਇਹਦੀ ਹੋਊਗੀ 37 37 38 ਕੁ ਦੇ ਵਿੱਚ ਕਰੀਬ ਹੋਊਗੀ ਹਾਈਟ ਇਹਦੀ। ਤੇ ਉਹਦਾ ਬੱਚਾ ਬੱਕਰੇ ਦਾ ਉਹਦੀ ਆ।
ਹਾਂ, ਬੱਕਰੇ ਦਾ ਚੈਂਪੀਅਨ ਦਾ ਤੇ ਆ ਇਹਦੀ ਭੈਣ ਆ, ਮਾਸੀ ਆ ਬੱਕਰੇ ਦੀ।
ਹਾਂ, ਇਹਦੀ ਭੈਣ ਆ। ਅੱਛਾ, ਮਾਸੀ ਇਹਦੀ ਭੈਣ ਆ।
ਹਾਂ, ਇਹਦੀ ਭੈਣ।
ਠੀਕ ਆ, ਠੀਕ ਆ। ਨਾਨੀ ਕਢਾਨੀ ਮਾਸੀ ਤਾਈਆਂ ਚਾਚੇ ਸਾਰੀਆਂ ਵਿੱਚ ਹੀ ਨੇ।
ਹਾਂ, ਤਾਈਆਂ ਚਾਚੀਆਂ ਸਾਰੀਆਂ ਵਿੱਚ ਹੀ ਨੇ ਬਾਈ ਇਹਨਾਂ ਦੀਆਂ।
ਠੀਕ ਹੈ। ਤੇ ਜਿਹੜੀ ਆ ਲੋਹੀ ਬੱਕਰੀ ਆ, ਇਹ ਉਹ ਲੋਹੇ ਬੱਚੇ ਦੀ ਮਾਂ ਹੈ।
ਹਾਂ, ਇਹ ਆ ਲੋਹੇ ਬੱਚੇ ਦੀ ਮਾਂ ਹੈ।
ਇਹਦੀ। ਠੀਕ।
ਤੇ ਇਹ ਫਿਰ ਤੁਸੀਂ ਬਰੀਡਿੰਗ ਐਂ ਕਰਦੇ ਹੋ। ਹੁਣ ਜਿਵੇਂ ਆਹ ਬੱਚਾ ਰੱਖਿਆ ਹੈਗਾ, ਫਿਰ ਜਿਹੜੀਆਂ ਉਹ ਬੱਕਰੇ ਦੀਆਂ ਜਿਵੇਂ ਇਹਦੀ ਮਾਂ ਆ ਗਈਆਂ ਆ, ਫਿਰ ਉਹ ਤੇ ਨਹੀਂ ਛੱਡਦੇ?
ਨਹੀਂ ਨਹੀਂ ਬਾਈ, ਇਹ ਜਿਵੇਂ ਹੁਣ ਵੱਡੇ ਬੱਕਰੇ ਦੀਆਂ ਪੱਠਾਂ ਜਿਹੜੀਆਂ ਉਹ ਇਸੇ ਤੋਂ ਕਰਾਵਾਂਗੇ ਗੱਭਣ, ਇਹ ਬਰੀਡ ਕਰਨੀ ਪੈਂਦੀ ਹੈ।
ਅੱਛਾ, ਠੀਕ ਹੈ।
ਹਾਂ, ਬਦਲ ਕੇ ਛੱਡਣੇ ਪੈਂਦੇ।
ਜਿਹੜੀਆਂ ਵੱਡੇ ਬੱਕਰੇ ਦੀਆਂ ਪੱਠਾਂ ਨੇ ਉਹ ਇਹ ਤੋਂ ਹੀ ਕਰਾਉਣਗੇ ਇਹ।
ਹਾਂ ਜੀ ਹਾਂ।
ਤੇ ਬਾਕੀ ਕੋਈ ਤਜਰਬਾ ਸਾਂਝਾ ਕਰ ਕੋਈ ਵੀ ਬੱਕਰੀਆਂ ਜੇ ਤਿਆਰ ਕਰਨੀਆਂ ਹੁਣ, ਜਿਵੇਂ ਮੰਨ ਕੇ ਚੱਲ ਦੁੱਧ ਲਈ ਤਿਆਰ ਕਰਨੇ ਹੁਣ, ਤਾਂ ਦੁੱਧ ਲਈ ਬੰਦੇ ਕੀ ਪਾਉਣ ਉਹਨਾਂ ਨੂੰ? ਜਿਵੇਂ ਹੁਣ ਮੱਝਾਂ ਵਾਲੇ ਹੁੰਦੇ ਆ
ਦੁੱਧ ਲਈ ਬਈ ਆਹੀ ਆ ਖਾਦ ਖੁਰਾਕ ਜਿਹੜੀ ਹੁੰਦੀ ਆ ਇਹਨਾਂ ਦੀ, ਆਪਾਂ ਨਾਰਮਲ ਪਾਉਣੇ ਆ ਪਹਿਲਾਂ ਮੰਨ ਕੇ ਚੱਲੋ ਜਿਵੇਂ ਹੁਣ।
ਨਾ ਨਾ, ਜਿਵੇਂ ਜਿਵੇਂ ਸੂਣ ਤੋਂ ਬਾਅਦ ਮੱਝਾਂ ਵਾਲੇ ਕਹਿੰਦੇ ਆ ਵੀ ਲੇਟੀ ਪਾਓ ਹਨਾ, ਇਹਨਾਂ ਨੂੰ ਕਾੜੇ ਪਿਆਓ ਐ, ਫਿਰ ਤੁਸੀਂ ਬੱਕਰੀਆਂ ਨੂੰ ਕਾਹਦਾ ਕਾੜਾ ਪਿਆਉਂਦੇ?
ਹਾਂ, ਉਹੀ ਬਸ ਸੇਮ ਮੱਝਾਂ ਵਾਲਾ ਹੀ ਆ ਬਾਈ, ਗੁੜ ਗੜ ਪਾ ਦਿੰਨੇ ਆ ਵਾ ਥੋੜੇ ਦਿਨ, ਬਹੁਤਾ ਦੁੱਧ ਪਿਲਾ ਦਿੰਨੇ ਆ।
ਮੱਝਾਂ ਵਾਲੀ ਪ੍ਰੋਸੈਸ ਆ। ਹੂੰ, ਅੱਛਾ, ਹੈਗਾ ਮੱਝਾਂ ਵਾਲਾ ਕੰਮ ਹੀ ਆ, ਜਾਤ ਨੇ ਦੁੱਧ ਦੇਣਾ।
ਬਾਕੀ ਜਿਹੜੀ ਜਾਤ ਆ ਬਾਈ, ਦੁੱਧ ਤਾਂ ਉਹਨੇ ਦੇਣਾ ਹੈਗਾ, ਜਿਹਦੀ ਜਾਤ ਹੀ ਨਹੀਂ ਹੈਗੀ ਉਹਨੇ ਦੁੱਧ ਦਿੰਦੀ ਨਹੀਂ ਹੈਗੀ, ਜਿੰਨਾ ਮਰਜ਼ੀ ਆ ਜ਼ੋਰ ਲਾ ਲਓ।
ਠੀਕ ਹੈ, ਵੀ ਦੁੱਧ ਤਾਂ ਜਾਤ ਨੇ ਦੇਣਾ, ਮੰਨ ਕੇ ਚੱਲੋ ਵੀ ਜੇ ਬਰੀਡ ਵਾਲੀ ਆ ਬੱਕਰੀ ਤਾਂ ਦੁੱਧ ਕੱਢੂ ਉਹ।
ਹਾਂ
ਇੱਕ ਕੱਲੀਆਂ ਸੁਨੱਖ ਪਣੇ ਵਾਲੀਆਂ ਹੁੰਦੀਆਂ ਨੇ ਤੇ ਉਹ ਦੁੱਧ ਘੱਟ ਦਿੰਦੀਆਂ ਨੇ ਹਨਾ।
ਹਾਂ ਬਈ, ਹੈਲੋ, ਸਹੀ ਗੱਲ ਆ। ਦੁੱਧ ਦਾ ਬਾਈ ਹੁਣ
ਉਹ ਤੁਹਾਡੇ ਲਵੇ ਤਾਂ 3-4 ਲੀਟਰ ਦੇਈ ਜਾਂਦੀਆਂ ਨੇ
ਹਾਂ ਬਾਈ ਦੇਈ ਜਾਂਦੀਆਂ ਨੇ।
ਬਾਹਰਲੀ ਚਰਾਈ ਤੇ, ਕਿ ਘਰੇ ਵੀ ਪਾਉਂਦੇ ਫਿਰ?
ਹਾਂ, ਘਰੇ ਦਾ ਬਾਈ ਹੁਣ ਚੱਲ ਥੋੜੇ ਬਹੁਤੇ ਤਾਂ ਪਾਉਣੀਆਂ ਜਾਣਗੀਆਂ, ਉਹਨਾਂ ਨਹੀਂ ਜਿਵੇਂ ਹੁਣ ਨਮਾਇਸ਼ ਤੇ ਲੈ ਕੇ ਜਾਣੀਆਂ ਨੇ ਉਹਨਾਂ ਨੂੰ ਥੋੜੀ ਜਿਹੀ ਖੁਰਾਕ ਵਧਾ ਦਿੰਦੇ ਆ ਇੱਕ।
ਉਹਨਾਂ ਨੂੰ ਪਾਉਂਦੇ। ਅੱਛਾ ਅੱਛਾ। ਬਾਈ ਬੱਕਰੀਆਂ ਦਾ ਬਾਈਆਂ ਲਵੇ ਬਾਹਲੀਆਂ ਨੇ, ਜੇ ਦਿਖਾਉਣ ਲੱਗ ਗਏ ਨਾ ਤਾਂ ਆਥਣ ਹੋ ਜਾਊਗਾ। ਤਾਂ ਤੁਸੀਂ ਮੋਟੀਆਂ ਮੋਟੀਆਂ ਬੱਕਰੀਆਂ ਤੁਹਾਨੂੰ ਉਹ ਦਿਖਾਈਆਂ ਨੇ, ਬਾਕੀ ਇਦੋਂ ਚੰਗੀਆਂ ਬੱਕਰੀਆਂ ਵੀ ਇਹਦੇ ਵਿੱਚ ਖੜੀਆਂ ਨੇ, ਕੋਈ ਇਹੀ ਗੱਲ ਨਹੀਂ। ਜਿਵੇਂ ਉਹ ਡੱਬੀ ਬੱਕਰੀ ਖੜੀ ਆ, ਇਹੀਆਂ ਜਿਹੀਆਂ ਬੱਕਰੀਆਂ ਇਹਨਾਂ ਦੇ ਵਿੱਚ ਬਹੁਤ ਨੇ।
ਮੜਿਆ ਤੋੜ ਦੋ ਇੱਧਰ ਨੂੰ ਬੈਕ ਪਿੱਛੇ ਹਟ ਜਾਓ, ਉਰੇ ਨੂੰ ਆ ਕਰੋ।
ਤੇ ਬੱਕਰੀਆਂ ਜੇ ਦਿਖਾਉਣ ਲੱਗ ਗਏ ਤਾਂ ਤੁਹਾਨੂੰ ਪਹਿਲਾਂ ਕਿਹਾ ਵੀ ਆਥਣ ਹੋ ਜੂਗੀ, ਤਾਂ ਬੱਕਰੀਆਂ ਆਪਾਂ ਬਾਹਲੀਆਂ ਨਹੀਂ ਦਿਖਾਉਣੀਆਂ। ਜਿਹੜੀਆਂ ਗੱਲਾਂ ਬਾਤਾਂ ਸੀਗੀਆਂ ਮੋਟੀਆਂ ਮੋਟੀਆਂ ਉਹ ਬਾਈਆਂ ਨਾਲ ਆਪਾਂ ਇਹ ਵੀਡੀਓ ਦੇ ਵਿੱਚ ਕੀਤੀਆਂ ਨੇ। ਤੇ ਬੱਕਰੀਆਂ ਸਾਰੀਆਂ ਕਿੰਨੀਆਂ
ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। Thank you so much, ਜੈ ਹਿੰਦ।
ਕਿੰਨੇ ਦੰਦਾਂ ਤੇ
ਦੰਦ ਬਾਈ ਚਾਰ ਦੰਦ ਤੋਂ ਬਾਅਦ।
ਠੀਕ ਹਾਈਟ ਚੱਕ ਜਾਂਦੇ ਨੇ ਵਧੀਆ।
ਹਾਂ ਬਾਈ ਵਧੀਆ
ਠੀਕ
ਬਾਈ, ਐਂ ਤਾਂ ਹੁਣ ਕਈ ਵਾਰੀ ਚੋਰੀ ਲੱਗ ਕੇ ਵੀ ਫਿਰ
ਉਹ ਵੀ ਬਾਅਦ ਚੋਂ ਹਾਈਟ ਚੱਕ ਜਾਂਦੇ ਨੇ।
ਹਾਂ ਫਿਰ ਉਹ ਦਿਖਾ ਦਿੰਦੇ ਆ ਇੱਕ ਪਾਸਾ ਆਪਣੇ ਕੋਲੇ ਸੁੱਕੀ ਸੁੱਕੀ ਦੀ
ਅੱਛਾ,
ਪੱਠ ਲਿਆਈ ਸੂਈ ਹੋਈ ਬਲੂਨ
ਆਹ ਦੇਖੋ ਬਈ ਕਿੰਨੀ ਘੈਂਟ ਪੱਠ, ਬੂਰ ਕੰਨੀ ਲੋਹੇ ਰੰਗ ਦੀ।
ਨਹੀਂ, ਅੱਠ ਪਠਾਨ ਦਾ।
ਲੈ ਹੁਣ ਉਹ ਪੱਠ ਦਿਖਾਉਣਾ ਜਿਹੜੀ ਕਹਿੰਦੇ ਖੀਰੀ ਸੂਪੀ ਸੀ। ਖੀਰੀ ਸੂਪੀ ਸੀ ਜੀ ਕਿ
ਕਿੱਥੇ ਆ ਫੜੀ ਨੇਪਾਲੀ ਲਾ ਚੱਕਣ ਛੋਟੀ ਜੀ ਆ ਛੋਟੀ ਜੀ।
ਦੋ ਦੰਦ ਤੇ ਸੂਈ ਸੀ? ਆਹ ਦੇਖੋ ਜੀ, ਖੜ ਜਾ। ਆਹ ਲੋ,
ਲੈ ਬਾਈ ਆ ਖੀਰੀ ਸੂਪੀ ਦੀ, ਖੀਰੀ ਸੂਕੇ ਫੇਰ ਦੋ ਦੰਦ ਹੋ ਗਈ।
ਫੇਰ ਦੋ ਦੰਦ ਹੋਈ ਆ, ਹਜੇ ਹੁਣ ਹੋਈ ਆ ਨਾ।
ਹਾਂ
ਕਿੰਨੇ ਬੱਚੇ ਦਿੱਤੇ ਨੇ?
ਬਾਈ, ਇੱਕ ਬੱਚਾ ਦਿੱਤਾ ਦੀ ਇਹਨੇ।
ਇੱਕ ਦਿੱਤਾ।
ਹਾਂ, ਬੱਚਾ ਪੂਰਾ ਵਧੀਆ।
ਠੀਕ ਆ, ਫਿਰ ਦੁੱਧ ਵੀ ਘੱਟ ਦਿੱਤਾ ਹੋਊਗਾ ਦੁੱਧ
ਨਹੀਂ, ਦੁੱਧ ਸੇਵਾ ਦੇ ਨਾਲ ਚੱਲ ਪੈਂਦੀ ਆ, ਹੁਣ ਅਗਲੇ ਸੂਏ ਨੇ ਵਧੀਆ ਕੱਦ ਵੀ ਮਾਰ ਜਾਣਾ ਤੇ ਦੁੱਧ ਵੀ ਵਧੀਆ।
ਚੱਲ ਪੈਂਦਾ। ਠੀਕ ਆ, ਫਿਰ ਰੋਕਦੇ ਨਹੀਂ ਸੂਆ ਇਹਦਾ ਹੁਣ ਅਗਲੇ ਗਾਂ, ਹੁਣ ਚੱਲੀ ਜਾਊਗਾ ਸੂਆ ਇਹਦਾ।
ਨਹੀਂ ਨਹੀਂ, ਸੂਆ ਨਹੀਂ ਰੋਕਦਾ ਜੀ।
ਠੀਕ ਆ। ਲੈ ਬਾਈ, ਬਾਈਆਂ ਦਾ ਧੰਨਵਾਦ ਕਰਦੇ ਹਾਂ ਆਪਾਂ ਜਿਹੜੀ ਆਪਣੇ ਇਹ ਵੀਡੀਓ ਦੇ ਵਿੱਚ ਜਾਣਕਾਰੀ ਸਾਂਝੀ ਕੀਤੀ। ਠੀਕ ਆ ਬਾਈ ਕਾਲੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਠੀਕ ਆ। ਸਤਿ ਸ੍ਰੀ ਅਕਾਲ।